ਆਪਣੇ ਘਰ ਵਾਲੇ ਗੁਰਵਿੰਦਰ ਨੂੰ ਦਰਦਨਾਕ ਮੌਤ ਦੇਣ ਵਾਲੀ ਰੁਪਿੰਦਰ ਕੌਰ ਤੇ ਉਹਦੇ ਆਸ਼ਿਕ ਦੇ ਵੱਡੇ ਖੁਲਾਸੇ। ਪੁਲਿਸ ਦੀ ਕੁੱਟ ਤੋਂ ਬਾਅਦ ਦੋਵਾਂ ਨੇ ਮੂੰਹ ਖੋਲ੍ਹਿਆ। ਉਸ ਰਾਤ ਕੀ ਕੁਝ ਵਾਪਰਿਆ, ਕਿਵੇਂ ਗੁਰਵਿੰਦਰ ਨੂੰ ਇਹਨਾਂ ਦੋਵਾਂ ਨੇ ਰਲ ਕੇ ਮੌਤ ਦੇ ਘਾਟ ਉਤਾਰਿਆ ਤੇ ਦਰਦਨਾਕ ਮੌਤ ਦਿੱਤੀ, ਇਸ ਬਾਰੇ ਵੱਡੇ ਖੁਲਾਸੇ ਹੋਏ ਨੇ। ਕੀ ਖੁਲਾਸੇ ਹੋਏ ਨੇ, ਪੁਲਿਸ ਜਾਂਚ 'ਚ ਕੀ ਸਾਹਮਣੇ ਆਇਆ ਹੁਣ ਤੱਕ, ਇਹ ਵੀ ਤੁਹਾਨੂੰ ਦੱਸਦੇ ਹਾਂ। ਉਸ ਤੋਂ ਪਹਿਲਾਂ ਤੁਸੀਂ ਇਹ ਤਸਵੀਰਾਂ ਦੇਖੋ ਜਿਹੜੀਆਂ ਕਿ ਪੁਲਿਸ ਜਾਂਚ ਤੋਂ ਬਾਅਦ ਪਹਿਲੀ ਵਾਰ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਦੋਵਾਂ ਦੇ ਪੈਰ ਧਰਤੀ ਤੇ ਨਹੀਂ ਲੱਗਦੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਦੋਵਾਂ ਦੇ ਪੈਰ ਧਰਤੀ ਤੇ ਨਹੀਂ ਲੱਗ ਰਹੇ। ਲੱਗਦਾ ਇੰਜ ਹੈ ਕਿ ਪੁਲਿਸ ਨੂੰ ਰਾਜ ਖੁਲਵਾਉਣ ਦੇ ਲਈ ਕਾਫੀ ਕੁਝ ਵਰਤਣਾ ਪਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਗੁਰਵਿੰਦਰ ਦੀ ਮੌਤ ਜਿਸ ਪ੍ਰਕਾਰ ਹੋਈ, ਉਸ ਨੂੰ ਲੈ ਕੇ ਦੋਵਾਂ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਕੀ ਖੁਲਾਸੇ ਹੋਏ ਨੇ, ਇਸ ਬਾਰੇ ਗੱਲ ਕਰਦੇ ਹਾਂ। ਫਰੀਦਕੋਟ ਦੇ ਵਿੱਚ ਆਪਣੇ ਪਤੀ ਦਾ ਆਪਣੇ ਆਸ਼ਿਕ ਦੇ ਨਾਲ ਰਲ ਕੇ ਕਤਲ ਕਰਨ ਵਾਲੀ ਰੁਪਿੰਦਰ ਕੌਰ ਤੇ ਉਹਦੇ ਆਸ਼ਿਕ ਦੇ ਵੱਲੋਂ ਕਈ ਖੁਲਾਸੇ। ਇਸ ਆਸ਼ਿਕ ਤੇ ਮਸ਼ੂਕ ਦੀ ਜੋੜੀ ਨੇ ਰਲ ਕੇ ਪਹਿਲਾਂ ਗੁਰਵਿੰਦਰ ਸਿੰਘ ਨੂੰ ਜ਼ਹਿਰ ਦਿੱਤਾ, ਪਰ ਗੁਰਵਿੰਦਰ ਸਿੰਘ ਤੇ ਜ਼ਹਿਰ ਦਾ ਕੋਈ ਅਸਰ ਨਹੀਂ ਹੋਇਆ ਤੇ ਗੁਰਵਿੰਦਰ ਦੀ ਮੌਤ ਨਹੀਂ ਹੋਈ। ਫਿਰ ਇਸ ਪ੍ਰੇਮੀ ਜੋੜੇ ਨੇ ਰਲ ਕੇ ਜਿਹੜਾ ਉਹ ਅਗਲੀ ਕਾਰਵਾਈ ਪਾਈ। ਉਸ ਤੋਂ ਬਾਅਦ ਇਸ ਔਰਤ ਨੇ ਆਪਣੇ ਪ੍ਰੇਮੀ ਨੂੰ ਆਪਣੇ ਸਹੁਰਿਆਂ ਦੇ ਘਰ ਸੱਦਿਆ। ਦੋਵੇਂ ਛੱਤ ਤੇ ਖਲੋ ਕੇ ਕੋਈ ਗੱਲ ਕਰ ਰਹੇ ਸੀ ਤਾਂ ਅਚਾਨਕ ਗੁਰਵਿੰਦਰ ਮੌਕੇ ਤੇ ਪਹੁੰਚ ਗਿਆ, ਜਿਸ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਉਹਨਾਂ ਦੀ ਹੱਥੋਂ ਪਾਈ ਹੋਈ। ਫਿਰ ਦੋਵਾਂ ਨੇ ਰਲ ਕੇ ਗੁਰਵਿੰਦਰ ਦੀ ਕੁੱਟਮਾਰ ਕੀਤੀ ਅਤੇ ਫਿਰ ਉਸ ਦੇ ਮੂੰਹ ਦੇ ਵਿੱਚ ਜਬਰਨ ਜ਼ਹਿਰ ਪਾ ਦਿੱਤਾ, ਜਿਸ ਤੋਂ ਬਾਅਦ ਉਹਦੀ ਦਰਦਨਾਕ ਮੌਤ ਹੋ ਗਈ। ਇਸ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਸਕੀਮ ਲਾਈ ਕਿ ਇਹਨਾਂ ਨੇ ਰੌਲਾ ਪਾ ਦਿੱਤਾ ਕਿ ਲੁਟੇਰਿਆਂ ਦੇ ਵੱਲੋਂ ਗੁਰਵਿੰਦਰ ਦਾ ਕਤਲ ਕਰ ਦਿੱਤਾ ਗਿਆ। ਇਸ ਘਟਨਾ ਦੇ ਵਿੱਚ ਸਾਰਾ ਘਰ ਦਾ ਸਮਾਨ ਜਿਹੜਾ ਉਹ ਖਿਲਾਰ ਦਿੱਤਾ ਗਿਆ, ਪਰ ਪੁਲਿਸ ਨੇ ਜਦੋਂ ਜਾਂਚ ਸ਼ੁਰੂ ਕੀਤੀ ਤਾਂ ਇਸ ਸ਼ਾਤਰ ਔਰਤ ਦੀਆਂ ਛੇ ਅਜਿਹੀਆਂ ਗਲਤੀਆਂ ਫੜੀਆਂ ਗਈਆਂ ਜਿਨ੍ਹਾਂ ਨੇ ਅੱਜ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਧੱਕ ਦਿੱਤਾ ਹੈ। ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਧਰ ਇਸ ਔਰਤ ਦੇ ਆਸ਼ਿਕ ਨੇ ਵੀ ਸਰੈਂਡਰ ਕਰ ਦਿੱਤਾ ਤੇ ਆਤਮ ਸਮਰਪਣ ਕਰ ਦਿੱਤਾ, ਜਿਸ ਤੋਂ ਬਾਅਦ ਤੀਸਰੇ ਸਾਥੀ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਜੇਕਰ ਗੱਲ ਕੀਤੀ ਜਾਵੇ, ਰੁਪਿੰਦਰ ਦਾ ਵਿਆਹ ਵੀਹ ਸੌ ਤੇਈ ਦੇ ਵਿੱਚ ਗੁਰਵਿੰਦਰ ਨਾਲ ਹੋਇਆ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਤੋਂ ਇਸ ਔਰਤ ਨੂੰ ਜਿਹੜਾ ਡਿਪੋਰਟ ਕਰ ਦਿੱਤਾ ਗਿਆ ਸੀ। ਡਿਪੋਰਟ ਦੇ ਸਮੇਂ ਇਹਦਾ ਸੰਪਰਕ ਹਰਕਮਲਪ੍ਰੀਤ ਸਿੰਘ ਦੇ ਨਾਲ ਹੋਇਆ। ਇਹਨਾਂ ਦੋਵਾਂ ਦੇ ਵਿਚਕਾਰ ਨਜਾਇਜ਼ ਸਬੰਧ ਬਣਨੇ ਸ਼ੁਰੂ ਹੋ ਗਏ। ਗੁਰਵਿੰਦਰ ਨੂੰ ਦੋਨਾਂ ਦੇ ਅਫੇਅਰ ਦਾ ਪਤਾ ਲੱਗ ਗਿਆ ਸੀ, ਜਿਸ ਤੋਂ ਬਾਅਦ ਸਾਰੀ ਕਹਾਣੀ ਅੱਗੇ ਚੱਲਦੀ ਹੈ ਤੇ ਗੁਰਵਿੰਦਰ ਸਿੰਘ ਦਰਦਨਾਕ ਮੌਤ ਜਿਹੜੀ ਹੈ ਉਹਨੂੰ ਮਿਲਦੀ ਹੈ। ਇਹ ਤਸਵੀਰਾਂ ਤੁਸੀਂ ਇੱਕ ਵਾਰ ਮੁੜ ਵੇਖੋ।